ਕੀ ਦੀ ਆਪਣਾ ਮੇਰਾ ਨਾਮ ਅਜੀ ਗੁਰਪ੍ਰੀਤ ਸਿੰਘ ਗੋਰਾ ਜੋਤੀਸ਼ਾ ਜੀ ਅੜਾ ਕੰਮ ਦੀ ਸ਼ੁਰੂਆਤ ਕੀਤੀ ਗਈ ਆ ਪੂਰੇ ਪੌਂਦੀ ਕੀ ਕਹਿਣਾ ਚਾਹੋਗੇ ਵੇਖੋ ਇਹ ਬੀਜੀ ਇਹ ਨਾ ਸਾਡੇ ਗੇਟ ਤੇ ਜੋਤੀਸ਼ਾ ਸੁਭਰਾ ਗੇਟ ਤੇ ਪਾਪਾ ਬੁੱਢਾ ਸਾਹਿਬ ਜੀ ਦੀ ਯਾਦ ਵਿੱਚ ਬਹੁਤ ਵੱਡਾ ਮੇਲਾ ਜਿਹੜਾ ਤੁਹਾਨੂੰ ਪਤਾ ਹਰ ਸਾਲ ਤੂੰ ਤਾਂ ਨਾਲ ਬਣਾਇਆ ਜਾਂਦਾ ਵਾ ਇੱਥੇ ਜਿਆਦਾ 100 ਤੋਂ ਪਲੱਸ ਜਿਹੜੇ ਖਾਨਪਟ ਸਾਹਿਬ ਜਿਹੜੇ ਆਰੰਭ ਕਰਵਾਗੇ ਉਹਨਾਂ ਦਾ ਭੋਗ ਪਾਇਆ ਜਾਂਦਾ 10 ਦਿਨ ਲਗਾਤਾਰ ਇੱਥੇ ਮੇਲਾ ਚੱਲਦਾ ਹੈ ਜੀ ਉਸ ਦੇ ਮੇਲੇ ਦੇ ਵਿੱਚ ਇੱਥੇ ਮੰਨ ਲਓ ਸੰਗਤ ਵੀ ਆਉਂਦੀ ਆ ਲੰਗਰ ਵੀ ਪੱਕਦਾ ਹੈ ਬਰਤਨ ਵੀ ਸਾਫ਼ ਹੁੰਦੇ ਆ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਹੀ ਕੀ ਪ੍ਰੋਬਲਮ ਆਉਂਦੀ ਪਾਣੀ ਕਿਹੇ ਬੰਨੇ ਨਿਕਾਸ ਨਹੀਂ ਹੈਗਾ ਸੀ ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਕੈਬਨ ਮੰਤਰੀ ਪੰਜਾਬ ਅਤੇ ਚੇਅਰਮੈਨ ਸਾਹਿਬ ਦਲਬਾਖ ਸਿੰਘ ਪੀਐਸ ਸਾਹਿਬ ਨੂੰ ਇੱਕ ਬੇਨਤੀ ਕੀਤੀ ਸੀ ਉਹਨਾਂ ਨੇ ਸਾਡੀ ਬੇਨਤੀ ਸਵੀਕਾਰ ਕਰਕੇ 820 ਫੁੱਟ ਲੰਮਾ ਸੀਵਰੇਜ ਪਾ ਕੇ ਪਾੜੀ ਦੀ ਨਿਕਾਸੀ ਕੀਤੀ ਜਾ ਰਹੀ ਹੈ। ਕਿਹੜੀ ਜਗ੍ਹਾ ਤੋਂ ਸ਼ੁਰੂ ਹੋਏ? ਬਾਬੇ ਸਭਰਾਲੇ ਮੋੜ ਤੋਂ ਸ਼ੁਰੂ ਕੀਤਾ ਹੈ। ਹਾਂਜੀ ਸਭਰਾਾ ਗੇਟ ਦੇ ਉੱਪਰ ਆਪਣੇ ਜਿੱਥੇ ਮੇਲੇ ਕਰਵਾਇਆ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ ਉੱਥੋਂ ਬਾਬੇ ਦੇ ਜਿੱਥੇ ਆਰੰਭ ਕਰਵਾਈ ਦੇ ਖਾਨਪੜ ਸਾਹਿਬ ਉੱਥੋਂ ਲੈ ਕੇ ਰੋਹੀ ਤੱਕ 820 ਫੁੱਟ ਲੰਮਾ ਇਹ ਜਗ੍ਹਾ ਬਣਦੀ ਹੈ ਜਿਹਦੇ ਵਿੱਚ ਸੀਵਰੇਜ ਪਾਇਆ ਜਾ ਰਿਹਾ ਹੈ। ਕੌਣ ਪਾਇਆ ਆਪਣਾ? ਹਾਂਜੀ ਕੁਲਵੰਤ ਸਿੰਘ ਜੀ। ਕੀ ਕਹਿਣਾ ਚਾਹੋਗੇ ਅੱਜ ਜਿਹੜੇ ਹਾਂਜੀ ਆ ਪੂਰੇ ਇਹ ਜਿਹੜਾ ਜੀ ਅੱਜ ਪੂਰੇ ਜਿਹੜੇ ਪੈ ਰਹੇ ਆ ਇਹ ਬੜੇ ਚਿਰ ਦੀ ਮੰਗ ਸੀ ਵੀ ਪਾਣੀ ਦਾ ਜਿਹੜਾ ਨਿਕਾਸੀ ਹੋ ਚੁੱਕੇ ਤੇ ਮੰਤਰੀ ਸਾਹਿਬ ਨੇ ਆਖੇ ਲੱਗ ਕੇ ਤੇ ਬਹੁਤ ਬਹੁਤ ਨਾਲ ਸਾਰਿਆਂ ਦਾ ਧੰਨਵਾਦ ਵੀ ਜਿਹੜਾ ਆਪਣਾ ਵੀ ਇਹ ਕੰਮ ਸ਼ੁਰੂ ਕਰਤਾ ਪ੍ਰਬੰਧਕ ਕਮੇਟੀ ਦੇ ਮੈਂਬਰ ਜੋ ਨਹੀਂ ਜੀ ਸੇਵਾਦਾਰ ਸੇਵਾਦਾਰ ਸਾਡੇ ਜਿਹੜੇ ਮੁਖੀ ਆ ਉਹ ਸਾਡਾ ਬਾਬਾ ਸੂਰਤਾ ਹੋਆ ਹਾਂਜੀ ਆਪਣਾ ਕਿੰਨੇ ਚਿਰ ਤੋਂ ਇਹ ਮੰਗ ਜਿਹੜੀ ਹਾਂਜੀ ਕਿੰਨੇ ਚਿਰ ਤੋਂ ਇਹ ਜਦੋਂ ਤੋਂ ਆਪਣਾ ਤਕਰੀਬਨ ਵੀ ਮੇਲਾ ਲੱਗਦਾ ਉਦੋਂ ਮੰਗ ਕੇ ਫਿਰ ਪਾਣੀ ਦਾੜਾ ਆਪ ਚੋਣਿਆਂ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ ਹਾਂਜੀ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹਾਂਜੀ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਫਿਰ ਵੀ ਜਦੋਂ ਆਪਣੇ ਸਾਰੇ ਆਪਣਾ ਤਕਰੀਬਨ ਲੱਗੇ ਬੰਨੇ ਆਪਣਾ ਵੀ ਸਾਰੇ ਗੇਹ ਚੋਣੇ ਵਾਲੇ ਚਲੋ ਜਿੰਨੀ ਗੱਲ ਸਾਰੇ ਗੁਰੂ ਘਰ ਦਾ ਕਰਕੇ ਆਖੇ ਲੱਗਦੇ ਹਾਂਜੀ ਉਹਨਾਂ ਨੇ ਸਰਦਦਾ ਗਿਆ ਹੁਣ ਫਿਰ ਜਦੋਂ ਇਹ ਕੀਤੀ ਗੱਲ ਇਹ ਸਾਰੇ ਜਾਂਦੇ ਵੀ ਆਪਾਂ ਮੰਤਰੀ ਸਾਹਿਬ ਕੋਲ ਗੜੀ ਅਰਦਾਸ ਕੀਤੀ ਆਪਣਾ ਪੈਪ ਲਾਈਨ ਕਰਵਾ ਲਈਏ ਹਾਂਜੀ ਬਹੁਤ ਵਧੀਆ ਕੰਮ ਕਰਾਇਆ ਜਿਹੜਾ ਸਾਰਿਆਂ ਨੇ ਆਪਣਾ ਵੀ ਗੁਰੇ ਨੇ ਵੀ ਸੰਦੀਪ ਨੇ ਵੀ ਸੰਦੀਪ ਨੇ ਵੀ ਵਿਚਾਰੇ ਨੇ ਨਾ ਸਾਰਿਆਂ ਜੋਰ ਲਾ ਕੇ ਤੇ ਆਪਣਾ ਵੀ ਇਹ ਸ੍ਰੀ ਕਮਸਰੀ ਜੱਟ ਲਗੇ ਹੁਣ ਪਧਰੇ ਤੇ ਸੰਦੀਪ ਸਿੰਘ ਜੋਤੀਸ਼ਾਦੂ ਜੀ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਆ ਹੋਰਾਂ ਸ਼ੁਰੂਆਤ ਕੀਤੀ ਗਈ ਹੈ ਬਹੁਤ ਬਹੁਤ ਧੰਨਵਾਦ ਕੈਪਟਨ ਮੰਤਰੀ ਸਰਕਾਰ ਬਲਜੀਤ ਸਿੰਘ ਕੋ ਭੁੱਲਦਾ ਤੇ ਨਾਲ ਚੇਅਰਮੈਨ ਦਰਬਾਖ ਸਿੰਘ ਜਾ ਸਾਡੇ ਪਿੰਡ ਦੇ ਜਿੰਨੇ ਪਤਵੰਤੇ ਸੱਜਣਾ ਆਵਾਜ਼ ਪਾਰਟੀ ਦੇ ਵਰਕਰ ਸਾਰਿਆਂ ਦਾ ਪਿੰਡ ਸੁਭਰਾ ਦੇ ਜੋਤੀਸ਼ਾ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੀ ਮਿਹਨਤ ਨੇ ਅੱਜ ਰੰਗ ਲਾਇਆ ਵਾ ਜੋ ਸਾਡੀ ਬੜੀ ਚਿਰ ਦੀ ਪ੍ਰੋਬਲਮ ਤਰੀ ਆਉਂਦੀ ਸੀ ਜੋ ਅਸੀਂ ਪਾਪੂੜਾ ਸਾਹਿਬ ਦੇ ਗੇਟ ਤੇ ਲੰਗਰ ਲੱਗਦੇ ਜਿੱਦਾਂ ਕੋਰੇ ਨੇ ਦੱਸਿਆ ਵੀਰ ਨੇ ਕਿ 8-10 ਦਿਨ ਜੋਤੀਸ਼ਾ ਗੇਟ ਤੇ ਖਾਂਡਪਾਟ ਸਾਹਿਬ ਆਰੰਭ ਰਹਿੰਦੇ ਆ ਉਹਦਾ ਕਰਕੇ ਫਿਰ ਜਿਹੜਾ ਵੇਸਟਿੰਗ ਪਾਣੀ ਸੀ ਉਹਦੀ ਬੜੀ ਪ੍ਰੋਬਲਮ ਆਉਂਦੀ ਸੀ ਉਹ ਅੱਜ 820 ਫੁੱਟ ਦੇ ਲਗਭਗ ਉਹਦਾ ਸੀਵਰੇਜ ਪੈ ਰਿਆ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਮੰਤਰੀ ਸਾਹਿਬ ਦਾ ਆਹ ਜਿਹੜਾ ਖਾਲਸਾ ਸਾਹਿਬ ਐਜੀ ਦੀ ਖਤੇ ਖੁਦਨ ਅੰਗਰੇਜ਼ ਸਿੰਘ ਪਿੰਡ ਜਤਿਸ਼ਾ ਹਾਂਜੀ ਅਰੇ ਪੋਰੇ ਪਾਉਂ ਦੀ ਸ਼ੁਰੂਆਤ ਕੀਤੀ ਗਈ ਹੈ ਕੀ ਜਾਣਾ ਜਾਓਗੇ ਪਿੰਡ ਤੋਂ ਅੱਜ ਅਸੀਂ ਪਿੰਡ ਜੋਤੀਸ਼ਾਹ ਜੋ ਮੋੜ ਤੇ ਤੰਤਰਬਾਬਾ ਬੁੱਢਾ ਸਾਹਿਬ ਜੀ ਜੋ ਮੇਲਾ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਇਸ ਵਾਰ ਵੀ ਬਹੁਤ ਹੀ ਵੱਡੇ ਪੱਧਰ ਤੇ ਜੋ ਮੇਲਾ ਮਨਾਇਆ ਜਾ ਰਿਹਾ ਹੈ ਪਿਛਲੀ ਵਾਰ ਕੈਪਟਨ ਮਤੀ ਸਰਦਾਰ ਲਾਲਜੀ ਸਿੰਘ ਢੁੱਲਰ ਸਾਹਿਬ ਜੋ ਕਿ ਪਾਣੀ ਦੀ ਬਹੁਤ ਹੀ ਮੁਸ਼ਕਲ ਆਉਂਦੀ ਸੀ ਅਸੀਂ ਟੈਂਕੀ ਦੀ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਇੱਕ ਹੀ ਬੇਨਤੀ ਦੇ ਉੱਤੇ ਸਾਨੂੰ ਟੈਂਕੀ ਲਾ ਕੇ ਦਿੱਤੀ ਉਸ ਤੋਂ ਬਾਅਦ ਜੋ ਪਾਣੀ ਦੇ ਨਿਕਾਸ ਦੇ ਵਾਸਤੇ ਜਾਨੀ ਕਿ 6 ਸੱਤ ਕੇ ਲਈ ਜੋ ਆ ਗੇਟ ਦੇ ਉੱਪਰ ਰੋਹੀ ਆ ਉਹ ਸਾਈਡ ਤੋਂ ਜੋ ਪੋਰੀਆਂ ਦੀ ਸੇਵਾ 820 ਫੁੱਟ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਨੂੰ ਜੋ ਆਮ ਆਦਮੀ ਪਾਰਟੀ ਪਿੰਡ ਜੋਤੀਸ਼ਾ ਗੁਰਪ੍ਰੀਤ ਸਿੰਘ ਗੋਰਾ ਉਹਨਾਂ ਦੀ ਪੂਰੀ ਟੀਮ ਨੇ ਔਰ ਕਮੇਟੀ ਦੀ ਤੰਤਨਬਾਬਾ ਬੁੱਢਾ ਸਾਹਿਬ ਕਮੇਟੀ ਜੋ ਉਹਨਾਂ ਨੇ ਵੀ ਸਾਰਿਆਂ ਨੇ ਅਸੀਂ ਬੇਨਤੀ ਕੀਤੀ ਤੇ ਉਹਨਾਂ ਨੇ ਜੋ ਪੋਰੀਆਂ ਦੀ ਸ਼ੁਰੂਆਤ ਅੱਜ ਹੋ ਚੁੱਕੀ ਆ ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਉਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦੇ ਆ ਵੈਦਰ ਜਿੱਦਾਂ ਖਲਸਾ ਮੈਂ ਜਿੱਤੀ ਤੇ